ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਦੋ ਤੁਹਾਨੂੰ ਝੋਟੀਆਂ ਦਿਖਾਉਣੀਆਂ, ਇੱਕ ਮੀਣੀ ਆ ਦੋਸਤੋ ਤੇ ਇੱਕ ਕੁੰਡੀ ਝੋਟੀ ਦਿਖਾਵਾਂਗੇ। ਏਰੀਆ ਜਿਹੜਾ ਹੈਗਾ ਜਿੱਥੇ ਤੁਸੀਂ ਪਹੁੰਚ ਕਰਨੀ ਹੈ ਦੋਸਤੋ, ਪਿੰਡ ਕਰਤਾਰਪੁਰ ਚਾਰਾਸੌਂ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਪਟਿਆਲਾ ਲੱਗਦਾ ਹੈ। ਪਟਿਆਲੇ ਤੋਂ 28 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਕੈਂਥਲ ਰੋਡ ਦੇ ਉੱਪਰ ਜਿਹੜਾ ਇਹ ਪਿੰਡ ਹੈਗਾ। ਬਲਬਹਿੜਾ ਤੋਂ ਵੀ ਤੁਸੀਂ ਜਿਹੜਾ ਇਸ ਪਿੰਡ ਦੇ ਵਿੱਚ ਪਹੁੰਚ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਪਹਿਲੇ ਨੰਬਰ ਤੇ ਜੋ ਦੋਸਤੋ ਜੇਕਰ ਇਸ ਝੋਟੀ ਦੀ ਗੱਲ ਕਰੀਏ ਤਾਂ ਦੂਜਾ ਸੂਆ ਬਾਈ ਹੋਰਾਂ ਦੇ ਕਹਿਣ ਮੁਤਾਬਕ ਇਹ ਸੂਣ ਜਾ ਰਹੀ ਆ। ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਬਹੁਤ ਵਧੀਆ ਚੰਗੇ ਮਿਲਕ ਤੇ ਜਿਹੜੀ ਇਹ ਦੋਸਤੋ ਚੱਲੇਗੀ। ਤਕਰੀਬਨ ਹਜੇ 5 ਤੋਂ 6 ਦਿਨ, ਇੱਕ ਹਫਤਾ ਹਜੇ ਬਾਈ ਹੋਰਾਂ ਦੱਸਿਆ ਸੀ ਵੀ ਟਾਈਮ ਲੈ ਕੇ ਜਾ ਸਕਦੀ ਆ। ਸਿੰਗ ਹਿੱਲਦੇ ਆ ਦੋਸਤੋ, ਮੀਣੀ ਜਿਹੜੀ ਇਹ ਮੱਝ ਹੈਗੀ ਆ। ਪਿੱਠ ਪੁੜੇ ਦੀ ਲੰਬਾਈ ਚੌੜਾਈ ਵੇਖੋਗੇ ਤੇ ਬਹੁਤ ਖੂਬਸੂਰਤ ਆ ਦੋਸਤੋ। ਬਰੀਕ ਚਮੜੀ ਆ, ਬਰੀਕ ਸਕਿਨ ਆ, ਵੇਣ ਜਿਹੜੀ ਹੈਗੀ ਆ ਮੋਟੇ ਤੌਰ ਤੇ ਤੁਹਾਨੂੰ ਉੱਪਰ ਉੱਭਰੀ ਹੋਈ ਨਜ਼ਰ ਆ ਜਾਵੇਗੀ। ਬਾਕੀ ਖੂਬਸੂਰਤ ਅਡਰ ਦੀ ਕੁਆਲਿਟੀ, ਸੋ ਕਾਫੀ ਵਧੀਆ ਜਿਹੜਾ ਦੋਸਤੋ ਥਣਾਂ ਦਾ ਸਾਈਜ਼ ਹੈਗਾ, ਥਣ ਬਹੁਤ ਵਧੀਆ ਹੈਗਾ। ਬਣਾਵਟ ਵੇਖੋਗੇ, ਸਰੀਰਕ ਢਾਂਚਾ ਵੇਖੋਗੇ ਤੇ ਬਹੁਤ ਖੂਬਸੂਰਤ ਜਿਹੜਾ ਮੱਝ ਦਾ ਢਾਂਚਾ ਹੈਗਾ। ਅਡਰ ਦੀ ਕੁਆਲਿਟੀ ਜਿਹੜੀ ਬਾਕਮਾਲ ਹੈਗੀ ਹੈ ਦੋਸਤੋ। HF ਵਹਿੜਾਂ ਜਾਂ ਜਿਹੜਾ ਦੋਸਤੋ ਅਡਰ ਬਿਲਕੁਲ ਸਕਰੀਨ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਬਰੀਕ ਸਕਿਨ ਹੈਗੀ ਹੈ ਦੋਸਤੋ। ਬਾਕੀ ਖੂਬਸੂਰਤ ਅਡਰ ਦੀ ਕੁਆਲਿਟੀ ਆ। 15 ਪਲੱਸ ਬਾਈ ਹੋਰਾਂ ਕਿਹਾ ਸੀ ਵੀ ਮਿਲਕ ਜਿਹੜਾ ਪਾ ਦੇਵੇਗੀ। ਸੋ ਚੰਗੀ ਕੁਆਲਿਟੀ ਹੈਗੀ ਆ। ਮੁੱਲ ਜਿਹੜਾ ਦੋਸਤੋ 90,000 ਰੁਪਈਆ ਜਿਹੜੀ ਇਸ ਦੀ ਡਿਮਾਂਡ ਕੀਤੀ ਆ। ਸੋ 90,000 ਦੇ ਵਿੱਚੋਂ ਜਿਹੜਾ ਦੋਸਤੋ ਜਿੰਨੀ ਗੁੰਜਾਇਸ਼ ਹੋਈ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਇਸ ਕਰਕੇ ਪਹਿਲਾਂ ਜਿਹੜੀ ਆ ਦੋਸਤੋ ਸੂਣ ਤੋਂ ਤੁਸੀਂ ਤਿੱਪ ਕੇ ਤਸੱਲੀ ਕਰ ਸਕਦੇ ਹੋ, ਚਾਰੇ ਥਣਾਂ ਦੀ ਚੈੱਕ ਪਾਸ ਤੋਂ ਬਾਅਦ ਤੁਸੀਂ ਸੌਦਾ ਕਰ ਸਕਦੇ ਹੋ। ਸੋ ਜੇਕਰ ਦੋਸਤੋ ਮੈਂ ਅਗਲੀ ਝੋਟੀ ਦੀ ਗੱਲ ਕਰਾਂ ਤਾਂ ਦੋਸਤੋ ਇਹ ਮੂੰਹੋਂ ਚਾਰ ਦੰਦ ਹੈਗੀ ਆ, ਮੂੰਹੋਂ ਚੌਗੀ ਆ। ਤਕਰੀਬਨ ਇਹ ਦੂਜਾ ਸੂਆ ਦੋਸਤੋ ਸੂਣ ਵਾਲੀ ਆ ਤੇ ਅਡਰ ਦੀ ਕੁਆਲਿਟੀ ਇਹਦੀ ਵੀ ਬਹੁਤ ਖੂਬਸੂਰਤ ਆ। ਹਜੇ ਤਕਰੀਬਨ ਦਿਨ ਜਿਹੜੇ ਦੋਸਤੋ ਇੱਕ ਹਫਤਾ ਹਜੇ ਇਸ ਨੇ ਵੀ ਸਮਾਂ ਲੈ ਜਾਣਾ ਹੈਗਾ। ਸੋ ਮੁੱਲ ਜਿਹੜਾ ਦੋਸਤੋ ਇਸ ਝੋਟੀ ਦੀ ਡਿਮਾਂਡ ਵੀ 90,000 ਰੁਪਈਆ ਹੈਗੀ ਆ। ਤੁਸੀਂ ਸੰਪਰਕ ਕਰਕੇ ਦੋਸਤੋ ਗੱਲਬਾਤ ਬਾਈ ਹੋਰਾਂ ਦੇ ਨਾਲ ਕਰ ਸਕਦੇ ਹੋ। ਸੋ ਮਿਲਕ ਜਿਹੜਾ ਦੋਸਤੋ ਤਕਰੀਬਨ ਇਹ ਵੀ ਬਹੁਤ ਖੂਬਸੂਰਤ ਮਿਲਕ ਤੇ ਚੱਲੇਗੀ। ਹੁਣ ਤੋਂ ਤੁਸੀਂ ਜਿਹੜਾ ਦੋਸਤੋ ਅਡਰ ਦੀ ਬਣਾਵਟ ਹੈਗੀ ਆ, ਜਿੰਨਾ ਕੁ ਅਡਰ ਬਣਾ ਕੇ ਤਿਆਰ ਕੀਤਾ ਉਹ ਤੁਸੀਂ ਵੀਡੀਓ ਦੇ ਵਿੱਚ ਬਿਲਕੁਲ ਦੇਖ ਸਕਦੇ ਹੋ। ਚੰਗੀ ਸੋਹਣੀ ਜਿਹੜੀ ਅਡਰ ਦੀ ਜਿਹੜੀ ਸ਼ੇਪ ਹੈਗੀ ਆ, ਹਵਾਨਾ ਵੀ ਸੋਹਣਾ ਹੈਗਾ, ਥਣ ਵੀ ਬਹੁਤ ਮੁੱਠੀ ਵਾਲਾ। ਮੁੱਲ ਜਿਹੜਾ ਦੋਸਤੋ 90,000 ਰੁਪਈਆ ਇਸ ਦੀ ਡਿਮਾਂਡ ਆ। ਬਾਕੀ ਦੋਸਤੋ ਜਿਹੜੀ ਤੁਸੀਂ ਘਰ ਪਹੁੰਚ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਕਰ ਲਿਓ। ਸੋ ਏਰੀਆ ਜਿਹੜਾ ਦੋਸਤੋ ਕਰਤਾਰਪੁਰ ਚਾਰਾਸੌਂ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ ਹੈਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।